ਲੋ ਵੀ ਮਿੱਤਰ ਪਿਆਰਿਓ, ਅੱਜ ਆਪਾਂ ਖੜੇ ਹਾਂ ਆਪਣੇ ਆਪ ਦੇ ਪਿੰਡ Sukhna ਬਲੂ ਚ ਤੇ ਮੈਂ ਪਹੁੰਚਿਆ ਸੀ ਆਪਣੇ ਦੋਸਤ ਕੋਲੇ, ਮਨਪ੍ਰੀਤ ਕੋਲੇ, ਤੇ ਉਹ ਕਰਦਾ ਜੀ ਖੁੰਡੇ ਤਿਆਰ। ਪਿਓਰ ਪਿੱਤਲ ਤੇ ਪਿਓਰ ਟਾਹਲੀ ਦੀ ਲੱਕੜ ਲਾਉਂਦੇ ਆ। ਤੇ ਤੁਸੀਂ ਜਿੱਦਾਂ ਦਾ ਖੁੰਡਾ ਤਿਆਰ ਕਰਵਾਉਣਾ, ਜਿਵੇਂ ਇਹਦੇ ਉੱਪਰ ਦਿਖਾ ਦਿਓ, ਮੱਛੀ ਦਾ ਡਿਜ਼ਾਈਨ ਹੈ, ਮੱਛੀ ਬਣੀ ਹੋਈ ਆ, ਤੇ ਜਿਵੇਂ ਇਸ ਉੱਪਰ ਹੈਗਾ ਪੰਜਾਬ ਲਿਖਿਆ ਹੋਇਆ। ਸੋ ਜਿਵੇਂ ਵੀ ਤੁਸੀਂ ਤਿਆਰ ਕਰਾਉਣਾ, ਪੰਜਾਬ ਦਾ ਨਕਸ਼ਾ ਉੱਪਰ ਹੈ ਤੇ ਇੱਧਰਲੀ ਸਾਈਡ ਬਣੀ ਹੋਈ ਹੈ ਜੀ ਮੋਰਨੀ। ਜਿਵੇਂ ਤੁਸੀਂ ਤਿਆਰ ਕਰਾਉਣਾ ਉਵੇਂ ਤੁਸੀਂ ਤਿਆਰ ਕਰਾ ਸਕਦੇ ਹੋ। ਬਹੁਤ ਸੋਹਣੀ ਕਲਾਕਾਰੀ ਮਿਸਤਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜੇ ਖੁੰਡੇ ਆਪਾਂ ਤਿਆਰ ਕਰਦੇ ਹਾਂ ਜੀ, ਇਹਨਾਂ ਦਾ ਫਿਰ ਅਲੱਗ-ਅਲੱਗ ਪ੍ਰਾਈਸ ਆ?
ਹਾਂਜੀ, ਅਲੱਗ-ਅਲੱਗ ਹੈ ਜੀ ਇਹ। ਜਿਵੇਂ ਇਸ ਤੇ ਥੋੜਾ ਪਿੱਤਲ ਜਿਹੜਾ ਕੋਕਾ ਉਹ ਘੱਟ ਲੱਗਿਆ ਹੋਇਆ।
ਅੱਛਾ ਜੀ।
ਠੀਕ ਹੈ, ਇਹਦਾ ਰੇਟ ਘੱਟ ਹੈ। ਬਾਕੀ ਲੱਕੜ ਟਾਹਲੀ ਹੈ, ਇਹ ਵੀ ਆ ਵੀ ਟਾਹਲੀ ਦੀ ਹੈ।
ਜਿਵੇਂ ਆ ਵੀ ਬਹੁਤ ਸੋਹਣਾ ਤਿਆਰ ਕੀਤਾ ਤੁਸੀਂ ਖੁੰਡਾ।
ਲੋਗੋ ਤਾਂ ਇਹ ਨਾ, ਲੋਗੋ ਤਾਂ ਜਿਹੜਾ ਤੁਸੀਂ ਪਸੰਦ ਕਰਦੇ ਆ, ਮੁੱਛ ਵਾਲਾ ਲਾਉਣਾ ਹੋਵੇ, ਸਤਨਾਮ ਵਾਹਿਗੁਰੂ ਲਿਖਾਉਣਾ ਹੈ, ਕਿਰਪਾਨਾਂ ਲਵਾਉਣੀ ਹੈ ਜਿਵੇਂ ਖਾਲਸਿਆਂ ਦੇ ਕੋਲੇ ਹੁੰਦਾ, ਉਹ ਸਾਰਾ ਉਸ ਤਰ੍ਹਾਂ ਕੋਈ ਵੀ ਆਪਾਂ ਨੂੰ ਕਾਪੀ ਤੇ ਲਿਖ ਦਿਓ, ਆਪਾਂ ਕਢਵਾ ਕੇ ਲਾ ਦਿੰਦੇ।
ਹਾਂਜੀ, ਹਾਂਜੀ, ਜੋ ਵੀ ਮਿੱਤਰੋ ਤੁਸੀਂ ਲੋਗੋ ਲਵਾਉਣਾ ਖੁੰਡੇ ਦੇ ਉੱਪਰ, ਉਹ ਤੁਸੀਂ ਲਗਵਾ ਸਕਦੇ ਆ ਤੇ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਫੋਨ ਕਰਕੇ ਵੀ ਸਾਰੀ ਡਿਟੇਲ ਪੁੱਛ ਸਕਦੇ ਆ। ਤੇ ਇੱਕ ਵਾਰੀ ਤੁਸੀਂ ਇੱਥੇ ਗੇੜਾ ਜ਼ਰੂਰ ਮਾਰੋ, ਖੁੰਡੇ ਜ਼ਰੂਰ ਦੇਖੋ, ਤੁਹਾਨੂੰ ਪਸੰਦ ਆਉਣਗੇ ਉਮੀਦ ਕਰਦੇ ਆ। ਸੋ ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਕਰੋ ਜੀ। ਧੰਨਵਾਦ।